ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਹੜਾ ਪਹਿਲਾ ਨਿਸ਼ਾਨਾ ਰਿਹਾ ਸ਼ੁਰੂ ਤੋਂ ਵੀ ਹਸ਼- ਪੰਜਾਬ ਦੇ ਬੱਚਿਆਂ ਨੂੰ ਪੰਜਾਬ ਦੇ ਵਿੱਚ ਸੈਟਲ ਕਰਨਾ, ਉਹਨਾਂ ਨੂੰ ਨੌਕਰੀਆਂ ਦੇਣੀਆਂ। ਉਸ ਸੰਬੰਧ ਦੇ ਵਿੱਚ ਜਿੱਥੇ ਸਰਕਾਰ ਅੱਜ ਤੱਕ ਬਤਾਲੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਬੱਚਿਆਂ ਨੂੰ ਰੈਗੂਲਰ ਨੌਕਰੀਆਂ ਔਰ ਬਾਰਾਂ ਹਜ਼ਾਰ ਤੋਂ ਜ਼ਿਆਦਾ ਬੱਚੇ ਜਿਹੜੇ ਕੱਚੇ ਮੁਲਾਜ਼ਮ ਸੀ, ਉਹਨਾਂ ਨੂੰ ਪੱਕੇ ਜਾਂ ਉਹਨਾਂ ਨੂੰ ਵਧੀਆ ਉਹਦੇ 'ਚ ਲੈ ਕੇ ਆਂਦਾ, ਸਕੇਲ 'ਚ ਲੈ ਕੇ ਆਂਦਾ। ਔਰ ਉਹਦੇ ਨਾਲ ਨਾਲ ਮੈਨੂੰ ਬੜੀ ਖੁਸ਼ੀ ਹੈ ਵੀ ਹੁਸ਼ਿਆਰਪੁਰ ਕੋਆਪਰੇਟਿਵ ਬੈਂਕ ਜਿਹੜਾ ਹੈ, ਉਹਨਾਂ ਦੇ ਸਾਡੇ ਮੇਰੇ ਨਾਲ ਚੇਅਰਮੈਨ ਵਿਕਰਮ ਸ਼ਰਮਾ ਬੌਬੀ ਜੀ ਔਰ ਸਾਰੇ ਸਾਥੀ, ਐਮਡੀ ਸਾਹਿਬ, ਇਹਨਾਂ ਦੇ ਡਾਇਰੈਕਟਰ ਸਾਹਿਬਾਨ ਜਿੰਨੇ ਵੀ ਹੈ, ਅੱਜ ਇੱਕੀ ਤੋਂ ਜ਼ਿਆਦਾ ਅਸਾਮੀਆਂ ਜਿਹੜੀਆਂ ਹੈਗੀਆਂ ਇਹਨਾਂ ਨੇ, ਜਿਹਦੇ ਵਿੱਚ ਕਲਰਕ ਲੈਵਲ ਦੇ ਬੱਚੇ ਹੈ ਔਰ ਕੰਪਿਊਟਰ ਦੇ ਲਈ ਜਾਂ ਜੋ ਵੀ ਉਹਨਾਂ ਦੀ ਜੌਬਸ ਹੈਗੀਆਂ, ਉਹਨਾਂ ਨੂੰ ਰੈਗੂਲਰ ਜੌਬਸ ਮਿਲੀ ਹੈ। ਜਿੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਬੱਚਿਆਂ ਨੂੰ ਜੌਬ ਮਿਲੀ ਹੈ, ਉੱਥੋਂ ਬਹੁਤ ਸਾਰੇ ਬੱਚੇ ਦੂਰੋਂ ਵੀ ਆਏ ਆ। ਸੋ ਇਹਨਾਂ ਨੂੰ ਜਿੱਥੇ ਅੱਜ ਵਧਾਈ ਹੈ ਔਰ ਇੱਕ ਗੱਲ ਹੈ ਵੀ do your duty best, ਆਪਣੀ ਡਿਊਟੀ ਨੂੰ ਅੱਛੀ ਤਰ੍ਹਾਂ ਕਰਨਾ, ਬੰਦਾ ਆਪਣੀ ਤਰੱਕੀ ਕਰਦਾ ਜਾਂਦਾ। ਔਰ ਇਹ ਕਿਉਂਕਿ ਬੈਸਟ ਬੈਂਕ ਹੈ ਹੁਸ਼ਿਆਰਪੁਰ ਦਾ, ਔਰ ਇਹਨੂੰ ਹੋਰ ਬੈਸਟ ਬਣਾਉਣ ਦੇ ਲਈ ਜਿਹੜੀ ਜਿੰਨੀ ਮੈਨੇਜਮੈਂਟ ਹੈ, ਇਹ ਇਹਨਾਂ ਲਈ ਮੈਂ ਕਹਿੰਦਾ ਇਹਨਾਂ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਘੱਟ ਹੈ। ਕੋਆਪਰੇਟਿਵ ਬੈਂਕਾਂ ਦੇ ਉੱਤੇ ਇਸ ਵੇਲੇ ਅਸੀਂ ਦੇਖਦੇ ਸੀ ਬਹੁਤ ਸਾਰੇ ਬੈਂਕ ਜਿਹੜੇ ਆਪਣੇ ਪੈਰਾਂ ਤੇ ਨਹੀਂ ਹੈ, ਲੇਕਿਨ ਇਹ ਬੈਸਟ ਹੈ ਔਰ ਇਹਨੂੰ ਹੋਰ ਬੈਸਟ ਲਈ ਜਿਹੜੇ ਪ੍ਰਯਾਸਰਤ ਹੈਗੇ ਆ, ਲਗਾਤਾਰ ਕੋਸ਼ਿਸ਼ ਕਰ ਰਹੇ ਆ, ਉਹਦੇ ਲਈ ਵੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਚੇਅਰਮੈਨ ਸਾਹਿਬ ਨੂੰ ਔਰ ਡਾਇਰੈਕਟਰ ਸਾਹਿਬਾਨ ਨੂੰ ਖਾਸ ਤੌਰ ਤੇ ਔਰ ਆਫੀਸਰ ਸਾਹਿਬਾਨ ਨੂੰ ਜਿੰਨੇ ਇੱਥੇ ਡਿਪਿਊਟ ਆ ਆਲਰੇਡੀ। ਔਰ ਮੇਰੇ ਨਾਲ ਏ ਆਈ ਜੀ ਸਾਹਿਬ ਡੋਗਰਾ ਸਾਹਿਬ ਬੈਠੇ ਆ, ਇਹ ਆਪਸ ਵਿੱਚ ਫਰੈਂਡ ਆ ਇਹਨਾਂ ਦੇ, ਵਿਕਰਮ ਜੀ ਦੇ ਬ੍ਰਦਰ ਜਤਿੰਦਰ ਸ਼ਰਮਾ ਜੀ, ਵਿੱਕੀ ਜੀ, ਉਹ ਵੀ ਨਾਲ ਹੈ, ਮੌਜੂਦ ਹੈ ਔਰ ਬਹੁਤ ਸਾਰੇ ਸਾਥੀ ਇੱਥੇ ਮੌਜੂਦ ਹੈ। ਮੈਂ ਸਭ ਦਾ ਧੰਨਵਾਦ ਕਰਦਾ ਔਰ ਬੱਚਿਆਂ ਨੂੰ ਫੇਰ ਦੁਬਾਰਾ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਵੱਲੋਂ, ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵੱਲੋਂ। ਬਹੁਤ ਬਹੁਤ ਸ਼ੁਕਰੀਆ। ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਬਹੁਤ ਹੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਹੜਾ ਪਹਿਲਾ ਨਿਸ਼ਾਨਾ ਰਿਹਾ ਸ਼ੁਰੂ ਤੋਂ ਵੀ ਹਸ਼- ਪੰਜਾਬ ਦੇ ਬੱਚਿਆਂ ਨੂੰ ਪੰਜਾਬ ਦੇ ਵਿੱਚ ਸੈਟਲ ਕਰਨਾ, ਉਹਨਾਂ ਨੂੰ ਨੌਕਰੀਆਂ ਦੇਣੀਆਂ। ਉਸ ਸੰਬੰਧ ਦੇ ਵਿੱਚ ਜਿੱਥੇ ਸਰਕਾਰ ਅੱਜ ਤੱਕ ਬਤਾਲੀ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਬੱਚਿਆਂ ਨੂੰ ਰੈਗੂਲਰ ਨੌਕਰੀਆਂ ਔਰ ਬਾਰਾਂ ਹਜ਼ਾਰ ਤੋਂ ਜ਼ਿਆਦਾ ਬੱਚੇ ਜਿਹੜੇ ਕੱਚੇ ਮੁਲਾਜ਼ਮ ਸੀ, ਉਹਨਾਂ ਨੂੰ ਪੱਕੇ ਜਾਂ ਉਹਨਾਂ ਨੂੰ ਵਧੀਆ ਉਹਦੇ 'ਚ ਲੈ ਕੇ ਆਂਦਾ, ਸਕੇਲ 'ਚ ਲੈ ਕੇ ਆਂਦਾ। ਔਰ ਉਹਦੇ ਨਾਲ ਨਾਲ ਮੈਨੂੰ ਬੜੀ ਖੁਸ਼ੀ ਹੈ ਵੀ ਹੁਸ਼ਿਆਰਪੁਰ ਕੋਆਪਰੇਟਿਵ ਬੈਂਕ ਜਿਹੜਾ ਹੈ, ਉਹਨਾਂ ਦੇ ਸਾਡੇ ਮੇਰੇ ਨਾਲ ਚੇਅਰਮੈਨ ਵਿਕਰਮ ਸ਼ਰਮਾ ਬੌਬੀ ਜੀ ਔਰ ਸਾਰੇ ਸਾਥੀ, ਐਮਡੀ ਸਾਹਿਬ, ਇਹਨਾਂ ਦੇ ਡਾਇਰੈਕਟਰ ਸਾਹਿਬਾਨ ਜਿੰਨੇ ਵੀ ਹੈ, ਅੱਜ ਇੱਕੀ ਤੋਂ ਜ਼ਿਆਦਾ ਅਸਾਮੀਆਂ ਜਿਹੜੀਆਂ ਹੈਗੀਆਂ ਇਹਨਾਂ ਨੇ, ਜਿਹਦੇ ਵਿੱਚ ਕਲਰਕ ਲੈਵਲ ਦੇ ਬੱਚੇ ਹੈ ਔਰ ਕੰਪਿਊਟਰ ਦੇ ਲਈ ਜਾਂ ਜੋ ਵੀ ਉਹਨਾਂ ਦੀ ਜੌਬਸ ਹੈਗੀਆਂ, ਉਹਨਾਂ ਨੂੰ ਰੈਗੂਲਰ ਜੌਬਸ ਮਿਲੀ ਹੈ। ਜਿੱਥੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਬੱਚਿਆਂ ਨੂੰ ਜੌਬ ਮਿਲੀ ਹੈ, ਉੱਥੋਂ ਬਹੁਤ ਸਾਰੇ ਬੱਚੇ ਦੂਰੋਂ ਵੀ ਆਏ ਆ। ਸੋ ਇਹਨਾਂ ਨੂੰ ਜਿੱਥੇ ਅੱਜ ਵਧਾਈ ਹੈ ਔਰ ਇੱਕ ਗੱਲ ਹੈ ਵੀ do your duty best, ਆਪਣੀ ਡਿਊਟੀ ਨੂੰ ਅੱਛੀ ਤਰ੍ਹਾਂ ਕਰਨਾ, ਬੰਦਾ ਆਪਣੀ ਤਰੱਕੀ ਕਰਦਾ ਜਾਂਦਾ। ਔਰ ਇਹ ਕਿਉਂਕਿ ਬੈਸਟ ਬੈਂਕ ਹੈ ਹੁਸ਼ਿਆਰਪੁਰ ਦਾ, ਔਰ ਇਹਨੂੰ ਹੋਰ ਬੈਸਟ ਬਣਾਉਣ ਦੇ ਲਈ ਜਿਹੜੀ ਜਿੰਨੀ ਮੈਨੇਜਮੈਂਟ ਹੈ, ਇਹ ਇਹਨਾਂ ਲਈ ਮੈਂ ਕਹਿੰਦਾ ਇਹਨਾਂ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਘੱਟ ਹੈ। ਕੋਆਪਰੇਟਿਵ ਬੈਂਕਾਂ ਦੇ ਉੱਤੇ ਇਸ ਵੇਲੇ ਅਸੀਂ ਦੇਖਦੇ ਸੀ ਬਹੁਤ ਸਾਰੇ ਬੈਂਕ ਜਿਹੜੇ ਆਪਣੇ ਪੈਰਾਂ ਤੇ ਨਹੀਂ ਹੈ, ਲੇਕਿਨ ਇਹ ਬੈਸਟ ਹੈ ਔਰ ਇਹਨੂੰ ਹੋਰ ਬੈਸਟ ਲਈ ਜਿਹੜੇ ਪ੍ਰਿਆਸਰਤ ਹੈਗੇ ਆ, ਲਗਾਤਾਰ ਕੋਸ਼ਿਸ਼ ਕਰ ਰਹੇ ਆ, ਉਹਦੇ ਲਈ ਵੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਚੇਅਰਮੈਨ ਸਾਹਿਬ ਨੂੰ ਔਰ ਡਾਇਰੈਕਟਰ ਸਾਹਿਬਾਨ ਨੂੰ ਖਾਸ ਤੌਰ ਤੇ, ਔਰ ਆਫੀਸਰ ਸਾਹਿਬਾਨ ਨੂੰ ਜਿੰਨੇ ਇੱਥੇ ਡਿਪਿਊਟ ਆ ਆਲਰੇਡੀ। ਔਰ ਮੇਰੇ ਨਾਲ ਏ ਆਈ ਜੀ ਸਾਹਿਬ ਡੋਗਰਾ ਸਾਹਿਬ ਬੈਠੇ ਆ, ਇਹ ਆਪਸ ਵਿੱਚ ਫਰੈਂਡ ਆ। ਇਹਨਾਂ ਦੇ ਵਿਕਰਮ ਜੀ ਦੇ ਬ੍ਰਦਰ ਜਤਿੰਦਰ ਸ਼ਰਮਾ ਜੀ, ਵਿੱਕੀ ਜੀ, ਉਹ ਵੀ ਨਾਲ ਹੈ, ਮੌਜੂਦ ਹੈ, ਔਰ ਬਹੁਤ ਸਾਰੇ ਸਾਥੀ ਇੱਥੇ ਮੌਜੂਦ ਹੈ। ਮੈਂ ਸਭ ਦਾ ਧੰਨਵਾਦ ਕਰਦਾ ਔਰ ਬੱਚਿਆਂ ਨੂੰ ਫੇਰ ਦੁਬਾਰਾ ਬਹੁਤ ਬਹੁਤ ਵਧਾਈ ਦਿੰਦਾ ਆਪਣੇ ਵੱਲੋਂ, ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਵੱਲੋਂ। ਬਹੁਤ ਬਹੁਤ ਸ਼ੁਕਰੀਆ।